ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਓਂਕਾਰ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਕਰੋ ਜੀ ਝੋਟੀਆਂ ਚੈੱਕ, ਤੁਹਾਨੂੰ ਵਿਖਾ ਲੈਣੀਆਂ। ਦੁੱਧ ਬਾਰਾਂ ਕਿਲੋ ਤਿਆਰ ਵਾਲੀ ਨੀਲੀ ਰਾਵੀ ਝੋਟੀ ਟੇਢੇ ਕੱਟ 'ਚ। ਇੱਕ ਤੁਹਾਨੂੰ ਆ ਤਾਜੀ ਸੂਈ ਮੈਂਹ ਵਿਖਾ ਲੈਣੀ ਆ, ਚੰਗੇ ਦੁੱਧ ਤੇ ਚੱਲਦੀ ਹੋਈ, ਚੰਗੇ ਰਿਕਾਰਡ ਵਾਲੀ। ਤੇ ਇੱਕ ਤੁਹਾਨੂੰ ਵਿਖਾਵਾਂਗੇ ਆਪਾਂ ਬੂਰੀ ਝੋਟੀ, ਉਹ ਵੀ ਕਰ ਲਓ ਚੈੱਕ ਜੀ। ਆਹ ਜਿਹੜੀ ਜੀ ਬੱਚੇ ਤੋਂ ਬਗੈਰ ਆ, ਆਪਣੇ ਕੋਲੋਂ ਗਈ ਆ, ਲਗਭਗ ਢਾਈ ਕੁ ਮਹੀਨੇ ਦੀ ਸੂਈ ਜੇ। ਤੇ ਕਰਦੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਤੇ ਜਾਣਕਾਰੀ ਪੂਰੀ ਸਾਂਝੀ ਕਰਦੇ ਆ। ਤੇ ਵੇਖਿਓ ਪੂਰੀ ਵੀਡੀਓ, ਵੀਡੀਓ ਵੇਖ ਕੇ ਕਰਿਓ ਸੰਪਰਕ। ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਮੰਗਲੂ ਜੀ ਆਪਣੇ ਡੇ ਨੇ, ਤੇ ਕਰਿਓ ਕੁਆਲਿਟੀ ਫੁੱਲ ਚੈੱਕ ਤੇ ਕਰਦੇ ਸ਼ੁਰੂਆਤ। ਹੋਰ ਮੰਗਲੂ ਜੀ?
ਵਧੀਆ ਜੀ।
ਕੈਮ ਜੇ?
ਹਾਂਜੀ।
ਫੜੋ ਜੀ ਫੋਨ ਜੀ।
ਲਓ ਜੀ।
ਸਤਿ ਸ਼੍ਰੀ ਅਕਾਲ ਮੰਗਲੂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਸਤਾਨਵੇਂ ਸੱਤ ਬਾਨਵੇਂ।
ਕਾਲੀ ਫੋਟੋ ਹੁੰਦੀ ਬਾਹਰ ਨਾ ਚਲਦੀ ਹੈ।
ਕਾਲੀ ਫੋਟੋ ਕੋਈ ਚੱਕਰ ਨਹੀਂ। ਸਤਾਨਵੇਂ ਸੱਤ ਬਾਨਵੇਂ ਆ ਜਾਓ ਤਿਰਾਸੀ ਚਾਰ ਇਕਤਾਲੀ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਮੰਗਲੂ ਜੀ?
ਹਾਂਜੀ।
ਤੋਕੜ ਗੱਭਣ ਦੀ ਵੀਡੀਓ ਪਾਈ ਹੈ ਆਪਾਂ ਅੱਜ ਸਵੇਰੇ, ਸੇਲ ਹੋ ਗਈ।
ਸੇਲ ਹੋ ਗਈ ਜੀ।
ਸਹੀ ਗੱਲ?
ਸਹੀ ਗੱਲ ਜੀ।
ਤੇ ਇੱਕ ਆਹ ਆਪਾਂ ਕੱਟੀ।
ਇਹ ਮਾਲ ਤੇ ਕਾਫੀ ਕੱਟੀ ਮਗਰ ਵੇਖੋ ਜੀ, ਥਣ ਲੇਵਾ।
ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ, ਥਣ ਕੱਲਾ ਕੱਲਾ ਵੇਖ ਲਓ।
ਵੇਖੋ ਜੀ, ਵੇਖੋ।
ਗਿੱਠ ਗਿੱਠ ਤੇ ਲੱਗਾ ਕਿ ਨਹੀਂ?
ਹਾਂਜੀ।
ਤੇ ਕੁਆਲਿਟੀ ਕਰੋ ਚੈੱਕ ਮੰਗਲੂ ਜੀ ਇਹਦੀ।
ਹਾਂਜੀ।
ਫੁੱਲ ਕਿ ਨਹੀਂ ਕੁਆਲਿਟੀ?
ਫੁੱਲ ਫੁੱਲ।
ਤੇ ਇੱਕ ਵਿਖਾ ਲੈਣੀ ਆਪਾਂ ਨੀਲੀ ਰਾਵੀ ਟੇਢੇ ਕੱਟ।
ਨੀਲੀ ਰਾਵੀ ਟੇਢੇ ਕੱਟ ਚ।
ਹਾਂ, ਖੋਲੋ ਜੀ ਹੁਣ ਮੰਗਲੂ ਜੀ।
ਨੀਲੀ ਰਾਵੀ ਟੇਢੀ ਕੱਟ ਵਾਲੀ ਆ ਕੀ?
ਆ ਇਹ ਆ ਜਿਹੜੀ ਜੀ ਵਿਖਾ ਮਗਰ ਕੱਟਾ।
ਆ ਵੇਖੋ ਜੀ। ਟੇਢਾ ਕੱਟ ਵੀ ਦਿਖਾ ਦੋ ਨਾ।
ਲਓ ਜੀ।
ਆ ਜੋ ਇੱਧਰ ਨੂੰ ਐ ਜਾਂਦਾ ਹੈ।
ਦੁੱਧ ਬਾਰਾਂ ਕਿਲੋ ਤਿਆਰ। ਖੋਲ- ਖੋਲੋ ਮੰਗਲੂ ਜੀ, ਤੋਰੋ। ਵੇਖੋ ਜੀ, ਕਰੋ ਚੈੱਕ ਕੁਆਲਿਟੀ ਝੋਟੀ ਦੀ। ਬਹੁਤ ਚੰਗੀ ਝੋਟੀ ਆ। ਤੇ ਬਾਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਵੀਰ ਚੋਲੇ, ਛੋਟੀ ਜੀ ਕੀਮਤ ਤੇ ਦਵਾਂਗੇ। ਝੋਟੀ ਵੇਖ ਲਓ, ਚਾਰੂ ਚੂਰੂ ਫੁੱਲ। ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਅਸਲ ਜਾਤ ਕੁਆਲਿਟੀ ਕਰੋ ਜੀ ਚੈੱਕ। ਇਹ ਜੇ ਟੌਪ ਦਾ ਨਗੀਨਾ ਕਹਿ ਦਈਦੇ, ਨਗੀਨੇ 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 ਬਹੁਤ ਔਖੇ ਹੁੰਦੇ ਜੀ। ਕਰੋ ਜੀ ਚੈੱਕ। ਵੇਖ ਥਣ ਲੇਵਾ ਵੇਖ ਲਓ ਜੀ, ਵੇਖੋ ਜੀ।
ਹੈ ਕੋ ਟਾਈਮ ਆ।
ਫੇਰ ਕੁਆਲਿਟੀ ਇੱਕ ਵਾਰ ਚੈੱਕ ਕਰੋ ਝੋਟੀ ਦੀ, ਨਵਾਲਣ ਧਵਾਲਣ ਵਾਲੀ ਥੋੜੀ ਜੀ।
ਹਾਂਜੀ, ਵੇਖਿਓ ਜੀ ਸਾਈਡ।
ਲਓ ਜੀ, ਬਹੁਤ ਚੰਗੀ ਝੋਟੀ ਜੀ। ਚਵਾਈ ਫਿਰ ਹੱਦੋਂ ਜ਼ਿਆਦਾ ਚੰਗੀ। ਜਿੰਨੀ ਝੋਟੀ ਚੰਗੀ, ਓਨੀ ਮੰਗਲੂ ਜੀ ਚਵਾਈ ਚੰਗੀ ਇਹਦੀ।
ਹਾਂਜੀ।
ਕਿੰਨੀ ਕੁ ਕੀਮਤ ਤੇ ਦੇ ਦਈਏ ਜੀ?
ਮੈਂ ਤਾਂ ਕਹਿੰਦਾ ਇੱਕ ਚਾਲੀ ਕਰ ਦਈਏ ਦੀ ਕੀਮਤ, ਜਿੱਦਾਂ ਦੀ ਝੋਟੀ ਆ।
ਨਹੀਂ ਜੀ, ਜਾਇਜ਼ ਹੀ ਕਰੀਏ ਜੀ।
ਕਿੰਨੀ?
ਛੋਟੀ ਕੀਮਤ ਆਪਾਂ ਕਰਨੀ, ਆਪਾਂ ਵੱਡੀ ਨਹੀਂ ਕੀਮਤ ਕਰਨੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਕਿੰਨੀ? ਹਾਂ। ਛੋਟ?
ਛੋੜ ਵਿੱਚ ਹੁਣ ਮੰਗਲੂ ਜੀ ਕੀ ਕਰਨੀ ਆ?
ਪੰਜ ਸੌ ਕਰ ਦੇ, ਸਾਢੇ ਚੌਦਾਂ ਦੀ।
ਪੰਜ ਸੌ ਛੋਟ ਕਰ ਦਾਂਗੇ। ਲਓ ਜੀ, ਚੈੱਕ ਕਰ ਲਓ ਜੀ, ਟੌਪ ਦੀ ਝੋਟੀ ਜੇ।
ਸਾਢੇ ਚੌਦਾਂ।
ਟੇਢੇ ਕੱਟ।
ਉਹਦਾ ਪੰਦਰਾਂ ਦੀ ਰਹੂਗੀ, ਮੌਕੇ ਤੇ ਪੰਜ ਸੌ ਛੋਟ ਹੋਊਗੀ।
ਹਾਂ ਛੱਡ ਬੰਦ ਹੋ ਜੀ ਹੁਣ ਇਹਨੂੰ। ਕਰ ਲਓ ਜੀ ਚੈੱਕ, ਟੌਪ ਦਾ ਨਗੀਨਾ ਤੁਹਾਨੂੰ ਵਿਖਾਲਤਾ ਜੀ।
ਇਹਦੇ ਤੋਂ ਅੱਗੇ ਤਾਂ ਰੱਬ ਦਾ ਨਾਮ ਆ।
ਹੋ ਯਾਰ ਹੋ ਵੀਰੇ।
ਸਹੀ ਗੱਲ ਕਿ ਨਹੀਂ ਮੰਗਲੂ ਜੀ? ਕਰ ਲਓ ਚੈੱਕ ਜੀ। ਤੇ ਇੱਕ ਤੁਹਾਨੂੰ ਇਹ ਮੈਂਹ ਵਿਖਾ ਲਾਂਗੇ ਚੰਗੀ ਕੁਆਲਿਟੀ ਦੀ। ਥਣ ਲੇਵਾ ਚ ਕਰ ਲਓ ਚੈੱਕ ਜੀ। ਦੁੱਧ ਹੋਊਗਾ ਇਹਦੇ ਕੋਈ ਗਿਆਰਾਂ ਬਾਰਾਂ ਕਿਲੋ, ਮਗਰ ਕੱਟੀ। ਤੇ ਕਰੋ ਜੀ ਚੈੱਕ। ਮੰਗਲੂ ਜੀ, ਖੋਲੋ ਇਹਨੂੰ।
ਮੱਝ ਗਾੜ ਪਰੇ ਕਰ ਲੈਂਦੀ।
ਇੱਥੋਂ ਚੱਲ ਇਦਾਂ ਹੀ ਵਿਖਾਲ ਦਿੰਦੇ ਫਿਰ। ਕਰ ਲਓ ਜੀ ਚੈੱਕ, ਮਗਰ ਕੱਟੀ ਵੇਖੋ ਜੀ। ਚਵਾਈ ਚੂਈ ਬਹੁਤ ਜ਼ਿਆਦਾ ਚੰਗੀ, ਸਿੰਗ ਦੀ ਕੁਆਲਿਟੀ ਕਰੋ ਚੈੱਕ।
ਥੱਲੇ ਵਾ ਬਹੁਤ ਸੋਹਣਾ। ਮੱਝ ਬੰਦ ਗਈ।
ਤੇ ਕੀਮਤ ਇਹਦੀ ਛੋਟੀ ਜੀ ਕਰਾਂਗੇ ਇੱਕ ਲੱਖ ਤੇ ਪੰਜ ਹਜ਼ਾਰ।
ਕਿੰਨੀ?
ਕਰ ਲਓ ਜੀ ਚੈੱਕ। ਲਓ ਜੀ, ਫੇਰ ਵੇਖ ਲਓ। ਥਣ ਥੁਣ ਚਵਾਈ ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ। ਜਮਾਂ ਛੋਟੀ ਜੀ ਕੀਮਤ ਕੀਤੀ ਜੀ। ਅੱਗੇ ਤੁਸੀਂ ਵੀਰ ਜੀ ਆਪਦੀ ਤਸੱਲੀ ਕਰ ਲੈਣੀ ਆ। ਸਿੰਗ ਸੁੰਗ ਸਾਰਾ ਕੁਝ ਚੈੱਕ ਕਰ ਲਓ। ਤੇ ਇੱਕ ਤੁਹਾਨੂੰ ਆ ਬੂਰੀ ਵਿਖਾ ਦੇਣੀ। ਆਓ ਮੰਗਲੂ ਜੀ, ਖੋਲੋ ਬੂਰੀ। ਆ ਜਾਓ, ਆ ਜਾਓ। ਲਓ ਜੀ, ਇੱਕ ਤੁਹਾਨੂੰ ਆ ਬੂਰੀ ਝੋਟੀ ਵਿਖਾ ਦੇਣੀ ਹੈ, ਆਪਣੇ ਕੋਲੋਂ ਹੀ ਗਈ ਹੈ ਵੀਰ ਜੀ। ਲਗਭਗ ਦੋ ਢਾਈ ਮਹੀਨੇ ਦੀ ਸੂਈ ਹੈ ਜੀ। ਤੇ ਕਰੋ ਜੀ ਚੈੱਕ ਥਣ ਲੇਵਾ, ਸਿੰਗ। ਮੰਗਲੂ ਜੀ, ਆ ਜਾਓ।
ਆ ਗਈ ਜੀ।
ਤੇ ਦੁੱਧ ਹੈਗਾ ਜੀ ਇਹਦੇ ਕੋ ਸੱਤ ਅੱਠ ਕਿਲੋ ਜੀ।
ਅੱਠ ਕਿਲੋ ਹੈਗਾ ਜੀ।
ਸੱਤ ਹੀ ਲਾਓ ਤੁਸੀਂ।
ਸੱਤ ਮੰਨੋ ਗਰੰਟੀ
ਥਣ ਲੇਵਾ ਵੇਖ ਲਓ। ਤੇ ਇਹਦਾ ਵੀ ਛੋਟਾ ਜਿਹਾ ਭਾਅ ਕਰਾਂਗੇ, ਕੋਈ ਵੱਡਾ ਭਾਅ ਨਹੀਂ ਜੇ।
ਐ ਅੱਠ ਆ ਪਰ ਸੱਤ ਦਿੰਨੇ ਆ।
ਜਿਹੜੇ ਵੀ ਵੀਰ ਨੇ ਲੈਣੀ ਹੋਵੇ ਸੰਪਰਕ ਕਰ ਲੇ। ਇਹ ਦੇ ਦਾਂਗੇ ਆਪਾਂ ਬਿਆਸੀ ਹਜ਼ਾਰ ਦੀ।
ਛੋਟ ਚੋਂ
ਛੋਟ ਜੋ ਮੰਗਲੂ ਤੂੰ ਕਹਿ ਦੇਂਗਾ ਯਾਰ।
ਮੈਂ ਕੀ ਕਹਣਾ, ਛੋਟ ਹੁਣ ਤੇ ਬਣਦੀ ਬਣਦੀ ਹਰ ਮਹੀਨੇ ਮੈਂ ਕਰਾਉਣਾ ਤੇ ਸਾਨੂੰ ਪੰਜ ਸੌ ਕਰ ਦੇ ਚੋਂ ਵੀ ਸਾਢੇ ਇਕਿਆਸੀ ਦੀ।
ਕਿੰਨੀ ਕਰ ਦਈਏ ਦੱਸ? ਪੰਜ ਸੌ ਹੀ ਕਰ ਦਾਂਗੇ ਯਾਰ। ਸਾਢੇ ਇਕਿਆਸੀ ਦੀ, ਇਕਿਆਸੀ ਦੀ ਫਿਰ ਪੂਰੇ ਦੀ ਕਰ ਦਾਂਗੇ ਫਿਰ।
ਹਜ਼ਾਰ ਛੋਟ।
ਹਜ਼ਾਰ ਛੋਟ ਵੇਖ ਲਓ ਜੀ।
ਜੇ ਕੋਈ ਲਊਗਾ।
ਇਹਨੂੰ ਬਣੀ ਨੂੰ ਵੀ ਦਿਨ ਹੋ ਗਏ ਜੇ ਜੀ, ਨਿਕਲਣਾ ਨਾ ਨਿਕਲਣਾ ਤੁਹਾਡੀ ਕਿਸਮਤ।
ਠੀਕ ਆ।
ਬਣੀ ਵੀ ਗਰੰਟਡ ਜੇ, ਢਾਈ ਕੁ ਮਹੀਨੇ ਦੇ ਕਰੀਬ ਦੀ ਸੂਈ ਜੇ। ਤੇ ਇਕਿਆਸੀ ਦੀ, ਹਜ਼ਾਰ ਹੋਰ ਛੱਡ ਦਈਏ, ਅੱਸੀ ਦੀ ਯਾਰ ਜਾਣ ਦੇ।
ਪੂਰੇ ਅੱਸੀ ਦੀ।
ਪੂਰੇ ਅੱਸੀ ਹਜ਼ਾਰ ਦੀ। ਕਰ ਲਓ ਜੀ ਚੈੱਕ।
ਚੱਲ ਠੀਕ ਆ, ਅੱਸੀ ਪੂਰੇ ਦੀ।
ਬਾਕੀ ਮੰਗਲੂ ਜੀ, ਮਾਲ ਆਪਣਾ ਸੇਲ ਹੋਈ ਜਾਣ ਡਿਆ ਨਾ?
ਹਾਂਜੀ ਹਾਂਜੀ, ਵੀਡੀਓ ਡੇਲੀ ਪੈਂਦੀ ਆ।
ਹਾਂਜੀ, ਪੂਰੀ ਕਿਰਪਾ ਜੀ ਮੰਗਲੂ ਜੀ ਕਹਿੰਦੇ ਨੇ।
ਬਾਬੇ ਦੀ ਪੂਰੀ ਕਿਰਪਾ ਹੈ।
ਤੇ ਧੰਨਵਾਦ ਹੈ ਵੀਰਾਂ ਸਾਰਿਆਂ ਦਾ, ਇੰਨਾ ਪਿਆਰ ਦਿੰਦੇ ਜੋ, ਵੀਡੀਓ ਵੇਂਦੇ ਜੋ। ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਅੰਦਰ ਥੋੜੀ ਜਿਹੀ ਫੋਟੋ ਨਹੀਂ ਸਾਫ਼ ਆਉਂਦੀ। ਕਰ ਲਓ ਜੀ ਚੈੱਕ, ਇੱਥੋਂ ਕਰ ਲਓ ਝੋਟੀ ਚੈੱਕ ਫਿਰ। ਫੁੱਲ ਕੁਆਲਿਟੀ, ਇਹ ਵੀ ਤਾਜੀ ਸੂਈ ਮੈਂਹ ਤੁਹਾਨੂੰ ਵਿਖਾਲਤੀ ਜੇ, ਤਸੱਲੀ ਕਰਾਤੀ ਜੇ। ਤੇ ਇੱਕ ਆਹ ਨੀਲੀ ਰਾਵੀ ਦੀ ਝੋਟੀ। ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ ਵੀਰ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।